E che ogni giorno 8 milioni di persone ascoltano RTL 102.5, Radio Freccia e Radio Z.
L'amore verde è un morbido e così profumato che profuma i tuoi capi, i tuoi cassetti, l'armadio, tutta la casa.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਮੈਂ ਚੱਲੀ ਸੀਗੀ, ਨਾਲ ਤਾਂ ਪਹਿਲਾਂ ਮੈਂ ਨੇਲਸ ਵਾਲੀ ਦੇ ਜਾ ਕੇ ਆਈ, ਨੇਲ ਕਰਵਾ ਕੇ ਆਈ ਹਾਂ, ਤੇ ਹੁਣ ਮੈਂ ਹੇਅਰ ਵਾਲੀ ਦੇ ਜਾਣਾ, ਵਾਲ ਮੈਂ ਕਰਵਾਉਣੇ ਆ। ਤੇ ਬਾਕੀ ਬਾਅਦ 'ਚ ਫਿਰ ਮੈਂ ਕੰਮ ਤੇ ਜਾਣਾ, ਕਿਉਂਕਿ ਮੈਂ ਛੁੱਟੀਆਂ ਨਹੀਂ ਹੋਈਆਂ ਹਜੇ ਵੀ, ਮੈਂ ਕੰਮ ਤੇ ਜਾਣਾ ਵਾ। ਤੇ ਹੁਣ ਮੈਂ ਕਿਹਾ ਚਲੋ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਤੇ ਨਾਲੇ ਹੁਣ ਮੈਂ ਬਸ ਜਾਣ ਲੱਗੀ ਸੀਗੀ, ਮਿਲਦੇ ਹਾਂ ਜਾ ਕੇ ਪਾਰਲਰ ਵਾਲੀ ਦੇ।
Culure de cacca, ca è sudo cchiù, perché se ci faccio colori, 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 e aggio coperte tutte le cose. Guarda, guarda l'olivina.
ਹਾਂਜੀ, ਹੁਣ ਮੈਂ ਆ ਗਈ ਸੀਗੀ ਕੰਮ ਤੇ, ਤੇ ਉੱਥੋਂ ਸਿੱਧਾ ਹੀ ਕੰਮ ਤੇ ਆ ਗਈ ਸੀਗੀ। ਹੁਣ ਬਸ ਲੱਗਦੇ ਆ ਕੰਮ ਕਰਨ। ਹਾਂਜੀ, ਹੁਣ ਮੈਂ ਚੱਲੀ ਸੀਗੀ ਕੰਮ ਤੇ, ਤੇ ਅੱਜ ਮੈਂ ਪਹਿਲਾਂ ਆ ਗਈ। ਤੇ ਆਪਣੇ ਇੱਧਰ ਪਾਰਕ ਦੇ ਵਿੱਚ ਲੱਗਾ ਹੋਇਆ ਮੇਲਾ ਕਾਫੀ ਭਾਰਾ, ਤੇ 2 ਦਿਨ ਹੋ ਗਏ ਲੱਗੇ ਨੂੰ। ਕੱਲ੍ਹ ਮੈਂ ਆਈ ਨਹੀਂ, ਤੇ ਅੱਜ ਮੇਰੇ ਸਾਰੇ ਉੱਥੇ ਰੈਸਟੋਰੈਂਟ ਵਾਲੇ ਕਹਿੰਦੇ ਅਸੀਂ ਤਾਂ ਦੇਖ ਕੇ ਆਏ, ਮੈਂ ਕਿਹਾ ਮੈਂ ਨਹੀਂ ਦੇਖ ਕੇ ਆਈ। ਅੱਜ ਫਿਰ ਮੈਂ ਪਹਿਲਾਂ ਆ ਗਈ ਸੀ ਘਰੋਂ ਕੰਮ ਤੋਂ, ਮੈਂ ਕਿਹਾ ਚਲੋ ਨਾਲੇ ਵੇਖ ਲੈਂਦੀ ਹਾਂ ਥੋੜ੍ਹਾ ਜਿਹਾ ਮੇਲਾ, ਨਾਲੇ ਫਿਰ ਬਾਅਦ 'ਚ ਕੰਮ ਤੇ ਜਾਊਂਗੀ। ਨਾਲੇ ਆਪਾਂ ਵੀਡੀਓ ਬਣਾਉਂਦੇ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਇੱਥੇ ਦੁਕਾਨਾਂ ਲੱਗਦੀਆਂ।
Insomma, mi ha fatto capire quasi, diceva che sono vagnoni comunque, sono avanti, poi si sguardano, si divertono, si trovano su. Poi ha buttato una battuta alla maestra Andreina, come se facendo capire
ਆਹ ਲੱਕੜ ਦਾ ਸਮਾਨ, ਜਿਵੇਂ ਆਹ ਲੈਂਚੀਆਂ ਲੂੰਚੀਆਂ ਕੁੱਟਣ ਨੂੰ ਆਪਣੇ ਕਹਿ ਦਿੰਦੇ ਆ, ਲੈਂਦੇ ਆ। ਗੱਲੇ ਆ। ਪਹਿਲਾਂ ਧੂਫ ਕਰਨ ਵਾਸਤੇ। ਅਖਰੋਟ ਵਾਸਤੇ, ਅਖਰੋਟ ਭੰਨਣ ਵਾਸਤੇ। Quanto costa?
40.
Ah, ਤੇ anche questo? Piccolo, anche grande?
25. Sì, questo Questo sì.
ਆ ਦੀਵੇ ਲਾਉਣ ਵਾਲਾ। ਹਾਂ। Bella tutto.
Come questo.
ਸਮਾਨ ਸਾਰਾ ਬਹੁਤ ਵਧੀਆ।
Due. No, no, no.
ਖਾਣ ਵਾਲਿਆਂ ਦੀ ਦੁਕਾਨ ਲੱਗੀ ਤੇ ਐਨਕਾਂ ਵਾ।
Dove andiamo?
ਮਿੱਟੀ ਵਾਲਾ ਸਮਾਨ ਪਿਆ। ਗੱਲੇ। Ah, qua pure c'è le pale. Va bene, va bene.
ਉਹ ਟੌਫੀਆਂ ਟੂਫੀਆਂ ਕਾਫੀ ਦੂਰ ਤੱਕ ਆ। ਵੈਸੇ ਮੈਂ ਇੰਨੀ ਦੂਰ ਤਾਂ ਨਹੀਂ ਹੁਣ ਜਾਂਦੀ, ਮੇਰਾ ਕੰਮ ਦਾ ਟਾਈਮ ਹੋ ਜਾਣਾ।